ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਗੋਬਿੰਦਪੁਰਾ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਉੱਥੋਂ ਸ਼ਮਸ਼ਾਨ ਘਾਟ ਵਿੱਚ ਖੜੇ ਹਾਂ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਵੀ ਦਿਖਾਉਂਦੇ ਹਾਂ ਵੀ ਇੱਥੇ ਬਜ਼ੁਰਗ ਮਾਤਾ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਜਗ੍ਹਾ ਵਿੱਚ ਅਸੀਂ ਕਿਉਂ ਪਹੁੰਚੇ ਹਾਂ ਤੇ ਕਿਉਂ ਇਹ ਗੱਲਬਾਤ ਕਰਾਂਗੇ ਜਿਹੜੇ ਉਹਨਾਂ ਦੇ ਪਰਿਵਾਰ ਨੇ, ਪੰਚਾਇਤ ਦੇ ਨੇ ਜਾਂ ਹੋਰ ਪਿੰਡ ਵਾਸੀ ਨੇ। ਇਸ ਬਜ਼ੁਰਗ ਮਾਤਾ ਦੀ ਉਮਰ ਆ ਤਕਰੀਬਨ 118 ਸਾਲ ਦੇ ਕਰੀਬ ਦੱਸੀ ਜਾ ਰਹੀ ਆ। ਜਦੋਂ ਆਜ਼ਾਦ ਹੋਇਆ ਸੀ ਦੇਸ਼, ਉਦੋਂ ਦੀ ਗੱਲ ਕਹਿੰਦੇ ਮਾਤਾ ਨਾਲ ਜਦੋਂ ਗੱਲਬਾਤ ਕਰਦੇ ਸੀ ਤਾਂ ਉਹ ਕਹਿੰਦੇ ਸੀ ਵੀ ਉਦੋਂ ਮੇਰਾ ਇੱਕ ਸਾਇੰਸ ਨੇ ਬਹੁਤ ਤਰੱਕੀ ਕਰ ਲਈ ਆ, ਬਹੁਤ ਸਾਰੇ ਪੱਖ ਨੇ ਅਲੱਗ-ਅਲੱਗ, ਜਿਹੜੇ ਬੁੱਧੀਜੀਵੀ ਆ ਅਲੱਗ-ਅਲੱਗ ਵਿਸ਼ਿਆਂ ਤੇ ਗੱਲਬਾਤ ਕਰਦੇ ਨੇ, ਚਾਹੇ ਉਹ ਪੈਸਟੀਸਾਈਡ ਦਵਾਈਆਂ ਦੀ ਗੱਲ ਕਰ ਲਈਏ, ਚਾਹੇ ਤਕਨੀਕ ਦੀ ਕਰ ਲਈਏ, ਚਾਹੇ ਮੋਬਾਈਲਾਂ ਦੀ ਗੱਲ ਕਰ ਲਈਏ, ਪਰ ਉਹਦੇ ਨਾਲ ਲਗਾਤਾਰ ਆ ਜਿਹੜੀ ਉਮਰ ਘਟਦੀ ਜਾ ਰਹੀ ਆ। ਤੇ ਅੱਜ 118 ਸਾਲ ਦੀ ਜਿਹੜੀ ਬਜ਼ੁਰਗ ਮਾਤਾ, ਉਹਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਅਸੀਂ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਖੜੇ ਆ, ਜਿੱਥੇ ਪਰਿਵਾਰਕ ਮੈਂਬਰ ਨੇ, ਉੱਥੇ ਪਿੰਡ ਵਾਸੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਆਖਰ ਮਾਤਾ ਜਿਹੜੀ ਇੰਨੀ ਉਮਰ ਦੇ ਵਿੱਚ, ਔਰ ਇਹ ਵੀ ਦੱਸਿਆ ਜਾ ਰਿਹਾ ਕਿ ਪੂਰੇ ਤੰਦਰੁਸਤ ਸੀ ਉਹ ਉਮਰ 'ਚ, ਇਹ ਨਹੀਂ ਹੈ ਕੋਈ ਜ਼ਿਆਦਾ ਜਿਵੇਂ ਆਪਾਂ ਕਹਿੰਦੇ ਵੀ ਬਿਮਾਰ ਮੰਜੇ ਤੇ ਪਏ। ਸਾਡੇ ਨਾਲ ਪਿੰਡ ਦੇ ਸਰਪੰਚ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਸਰਪੰਚ?
ਨਵਤੇਜ ਸਿੰਘ।
ਨਵਤੇਜ ਸਿੰਘ ਜੀ, ਅੱਜ ਮਾਤਾ ਦਾ ਅੰਤਿਮ ਸੰਸਕਾਰ ਕੀਤਾ ਗਿਆ ਤੇ ਕਹਿ ਰਹੇ ਵੀ ਇਸ ਪਿੰਡ 'ਚ ਤੇ ਖਾਸ ਕਰ ਇਸ ਇਲਾਕੇ 'ਚ ਵੀ ਇਹਨਾਂ ਦੀ ਉਮਰ ਦੀ ਕੋਈ ਬਜ਼ੁਰਗ ਮਾਤਾ ਨਜ਼ਰ ਨਹੀਂ ਆ ਰਹੀ, ਕੀ ਕਹਿਣਾ ਚਾਹੁੰਦੇ?
ਵੇਖੋ ਜੀ, ਜੇ 118 ਦੇ ਕਰੀਬ ਇਹਨਾਂ ਦੀ ਉਮਰ ਸੀਗੀ, ਦੋ ਸਦੀਆਂ ਇਹਨਾਂ ਨੇ ਦੇਖੀਆਂ ਜੀ। ਦੇਖੋ, ਜਿਹੜੀ ਵੱਡੀ ਉਮਰ ਦਾ ਰਾਜ ਆ ਨਾ ਜੀ, ਇਹ ਤਾਂ ਜੇ ਅੱਜ ਦੇ ਖਾਣ ਪੀਣ ਤੇ ਪਹਿਲਾਂ ਦੇ ਖਾਣ ਪੀਣ ਦਾ ਇਫੈਕਟ ਹੈਗਾ ਹੀ ਹੈਗਾ ਜੀ। ਤਾਂ ਜਿਹੜੀ ਮਾਤਾ ਜੀ ਦਾ ਰਹਿਣ ਸਹਿਣ ਤਾਂ ਖਾਣ ਪੀਣ ਦਾ ਇਹ ਸੀਗੇ ਜੀ, ਤੇ ਨਾ ਹੀ ਇਹਨਾਂ ਨੂੰ ਅੱਜ ਤੱਕ, ਜਿਵੇਂ ਦੋ ਕੁ ਦਿਨ ਮੈਨੂੰ ਪਹਿਲਾਂ ਪਤਾ ਲੱਗਾ ਸੀ ਵੀ ਮਾਤਾ ਜੀ ਬਿਮਾਰ ਨੇ, ਮੈਂ ਪਤਾ ਲੈਣ ਵੀ ਗਿਆ ਤਾਂ ਜਿਨ੍ਹਾਂ ਦੇ ਵੇਖੋ ਜੇ ਸਰੀਰ ਦੀ ਗੱਲ ਕਰੀਏ, ਦੰਦਾਂ ਜਾੜਾਂ ਦੀ ਕੋਈ ਪ੍ਰੋਬਲਮ ਨਹੀਂ ਸੀ। ਤਾਂ ਅੱਜ ਕੱਲ੍ਹ ਜਿਹੜੇ ਛੋਟੇ ਛੋਟੇ ਬੱਚੇ ਆ ਜੀ, ਉਹਨਾਂ ਦੇ ਐਨਕਾਂ ਲੱਗ ਚੁੱਕੀਆਂ ਜੀ। ਤਾਂ ਮਾਤਾ ਦੀ ਨਿਗਾਹ ਅੱਜ ਵੀ ਤਕਰੀਬਨ ਬਹੁਤ ਵਧੀਆ ਨਿਗਾਹ ਸੀਗੀ। ਤਾਂ ਜਿਹੜੇ ਕਿ ਜਿਵੇਂ ਮੋਬਾਇਲ ਦੀ ਆਪਾਂ ਗੱਲ ਕਰੀਏ ਤਾਂ ਅੱਜ ਬੱਚੇ ਮੋਬਾਇਲ ਦੇਖ ਰਹੇ ਜਾਂ ਕੀ ਸਿਸਟਮ ਹੈ ਜਾਂ ਇਹ ਸਮਝ ਨਹੀਂ ਆ ਰਹੀ। ਤਾਂ ਅਸੀਂ ਇੱਕ ਸਾਡੀ ਅੱਜ ਮਾਤਾ ਜੀ ਕੌੜੀ ਕੌਰ ਤੇ 118 ਸਾਲ ਦੇ ਕਰੀਬ ਉਮਰ ਭੋਗ ਕੇ ਅੱਜ ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਏ ਜੀ।
ਇਹ ਵੀ ਸੁਣਨ ਚ ਆਇਆ, ਕਹਿੰਦੇ ਵੀ ਇਸ ਇਲਾਕੇ 'ਚ ਜਾਂ ਆਪਾਂ ਪਿੰਡ 'ਚ ਇਹਨਾਂ ਦੀ ਉਮਰ ਦੀ ਕੋਈ ਬਜ਼ੁਰਗ ਹੈ ਹੀ ਨਹੀਂ।
ਵੇਖੋ ਜੀ, ਸਾਡੇ ਪਿੰਡ ਦੀ ਗੱਲ ਕਰੀਏ ਤਾਂ ਸਾਡੇ ਪਿੰਡ ਬਾਰੇ ਤਾਂ ਸਾਨੂੰ ਪੂਰਾ ਗਿਆਨ ਆ ਜੀ ਵੀ ਅੱਜ ਸਾਡੇ ਪਿੰਡ ਦੇ ਵਿੱਚ ਸਭ ਤੋਂ ਵਡੇਰੀ ਉਮਰ ਦੀ ਬਜ਼ੁਰਗ ਮਾਤਾ ਸੀਗੇ ਇਹ। ਤਾਂ ਉਮੀਦ ਆ ਵੀ ਜਿਵੇਂ ਢੇਲਮਾ ਪਿੰਡ ਨਾਲ ਇੱਕ ਦਿਨ ਮੇਰੀ ਗੱਲ ਹੋਈ, ਤਾਂ ਉਹ ਤਾਂ ਕਹਿੰਦੇ ਵੀ ਤੁਹਾਡੇ ਪਿੰਡ ਦੇ ਵਿੱਚ ਤਾਂ ਜਿਹੜੀ 100 ਸਾਲ ਦੇ ਬਜ਼ੁਰਗ ਵੀ ਹੈਗੇ ਨੇ, ਤੇ ਉਹ ਕਹਿੰਦੇ ਸਾਡੇ ਤੋਂ 70 ਤੋਂ 75 ਬਸ ਉਮਰ ਦੇ ਬੰਦੇ ਹੈਗੇ ਜੀ, ਇੰਨੇ ਤੋਂ ਵੱਧ ਪਲੱਸ ਹੀ ਨਹੀਂ ਹੈਗਾ ਸਾਡੇ ਤਾਂ ਕਹਿੰਦੇ ਕੋਈ। ਯਾਨੀ ਗੁਆਂਢੀ ਪਿੰਡ ਆਪ ਗੱਲਾਂ ਬਾਤਾਂ ਕਰਦੇ ਰਹਿੰਦੇ ਸਾਡੇ ਨਾਲ ਇੱਦਾਂ ਦੀਆਂ।
ਕੀ ਮੁੱਖ ਕਾਰਨ ਮੰਨਦੇ ਹੋ ਵੀ ਜਿਹੜੀ ਮਾਤਾ ਦੀ ਸਿਹਤ ਇੰਨੀ ਤੰਦਰੁਸਤ ਰਹੀ ਹੈ?
ਮੁੱਖ ਤਾਂ ਇਹੀ ਹੈ ਜੀ, ਵੇਖੋ ਜਿਹੜੇ ਪੁਰਾਣੇ ਸਮੇਂ ਦੇ ਆਪਣੇ ਖਾਣ ਪੀਣ ਸੀਗੇ ਉਹ ਬੈਸਟ ਸੀਗੇ। ਹੁਣ ਫਾਸਟ ਫੂਡ ਆ ਗਿਆ ਜੀ, ਹੁਣ ਬਰਗਰ ਪੀਜ਼ਿਆਂ ਦੇ ਲੋਕ ਹੋ ਗਏ ਨੇ, ਹੈ ਨਾ ਜੀ। ਉਦੋਂ ਤਾਂ ਮਾਤਾ ਨੇ ਮਤਲਬ ਮੱਕੀ ਦੀ ਰੋਟੀ ਜਾਂ ਬਾਜਰੇ ਦੀਆਂ ਜਾਂ ਇੱਦਾਂ ਦਾ ਸਿਸਟਮ ਸਾਰਾ ਸੀਗਾ ਜੀ। ਉਹ ਇਹੀ ਚੀਜ਼ਾਂ ਜੀ ਮੈਂ ਤਾਂ ਮੰਨਦਾ।
ਹੋਰ ਵੀ ਨੇ ਸਾਡੇ ਨਾਲ। ਕੀ ਨਾਮ ਹੈ ਬਾਈ ਜੀ ਤੁਹਾਡਾ?
ਬਲਵੀਰ ਸਿੰਘ ਜੀ।
ਬਲਵੀਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ, ਜਿਹੜੀ ਮਾਤਾ ਉਹਦੀ ਉਮਰ ਬਹੁਤ ਵਡੇਰੀ ਸੀ ਤੇ ਉਮਰ ਤੁਹਾਡੀ ਵੀ ਕਾਫੀ ਵੱਡੀ ਹੋ ਗਈ ਹੈ, ਤੁਹਾਡਾ ਕਿੰਨਾ ਕੁ ਫਰਕ ਸੀ ਉਹਨਾਂ ਨਾਲ?
ਸਾਡਾ ਤਾਂ ਜੀ ਘਰ ਨਾਲ ਗੁਆਂਢ ਸੀ ਮੈਂ ਆਪਸ ਵਿੱਚ। ਇੱਕ ਦਿਨ ਅਸੀਂ ਇਕੱਠੇ ਬੈਠੇ ਆਪਣੇ ਘਰੇ ਹੀ। ਮੈਂ ਕਿਹਾ ਬੇਬੇ ਤੁਹਾਡੀ ਉਮਰ ਕਿੰਨੀ ਹੋ ਗਈ? ਤੇ ਜਦੋਂ ਮੇਰੀ ਬੇਬੇ ਵਿਆਹੀ ਆ ਤੇ ਉਦੋਂ ਤੂੰ ਕਿਵੇਂ ਸੀ? ਅੱਜ ਤੇਰੀ ਬੇਬੇ ਤਾਂ ਮੇਰੇ ਅਖੇ ਚੂੜ ਗੋਦੀ ਸੀਗਾ ਆਪਦਾ ਮੁੰਡਾ, ਉਹ ਵਿਆਹੀ ਆਈ ਆ। ਮੈਂ ਕਿਹਾ ਬਹੁਤ ਉਮਰ ਹੋ ਗਈ। ਕਟਾ ਵੱਢੀ, ਕਟਾ ਵੱਢੀ ਤਾਂ ਕਿ ਆਪਣੇ ਇੰਨੀ ਹੋਈ ਸੀਗੀ ਤੇ ਜਿਹੜਾ ਨਹਿਰ ਜਾਂਦੀ ਆਪਣੀ ਬਠਿੰਡੇ ਨੂੰ ਸਰਹੰਦ, ਤੇ ਇਹਦੇ 'ਚ ਐਂ ਖੂਨ ਹੀ ਖੂਨ ਦਿੰਦਾ ਸੀ ਤੇ ਲਾਸ਼ਾਂ ਨਾਲ ਭਰੀ ਤੁਰੀ ਜਾਂਦੀ ਸੀ। ਹਾਂ।
ਤੁਹਾਡੀ ਉਮਰ ਕਿੰਨੀ ਕੁ ਹੈ?
ਸਾਡੀ 72 ਸਾਲ ਦੀ ਹੋ ਗਈ।
ਤੁਹਾਡੀ ਉਮਰ 72 ਸਾਲ ਦੀ ਆ। ਜਦੋਂ ਤੁਹਾਡੀ ਮਾਤਾ ਦੀ ਮੈਰਿਜ ਹੋਈ ਵੀ ਉਦੋਂ ਮਾਤਾ ਕੋਲੇ ਜਾਣੀ ਬੱਚਾ ਸੀ?
ਬੱਚਾ ਸੀਗਾ, ਚੂੜ ਸਿਓ।
ਕੀ ਕਾਰਨ ਮੰਨਦੇ ਹੋ ਵੀ ਅੱਜ ਕੱਲ੍ਹ ਜਿਵੇਂ ਆਪਾਂ ਵੀ ਦੇਖਦੇ ਹਾਂ, ਤੁਹਾਡੀ ਵੀ ਉਮਰ 72 ਸਾਲ ਦੀ ਆ, ਹਾਲਾਂਕਿ ਉਹਨੇ ਜਿਹੜੀ ਨੌਜਵਾਨ ਪੀੜ੍ਹੀ ਆ ਜਾਂ ਆਪਾਂ ਕਹਿ ਦਈਏ ਉਮਰ ਲਗਾਤਾਰ ਘਟਦੀ ਜਾ ਰਹੀ ਹੈ, ਕੀ ਕਾਰਨ ਮੰਨਦੇ ਹੋ?
ਇਹ ਜਿਹੜਾ ਅੱਗੇ ਖਾਣ ਪੀਣ ਸੀ ਨਾ, ਖਾਣ ਪੀਣ ਬਹੁਤ ਵਧੀਆ ਸੀਗਾ। ਹੁਣ ਜੇ ਖੇਤ ਨੂੰ ਜਾਂਦੇ, ਅੱਗੇ ਰੋਟੀ ਹੈ ਨਹੀਂ, ਭਰ ਲਓ ਅੱਗੇ ਕਾਠ ਦੇ ਆਪਣੇ ਗੀਝੇ, ਗੁੜ ਦਾ ਲੈ ਜਾਂਦੇ, ਖੋਪੇ ਦੀਆਂ ਰੋਟੀਆਂ ਲੈ ਜਾਂਦੇ, ਉਸ ਨੇ ਡੱਕ ਲੈਂਦੇ ਬਸ। ਘਰੇ ਆਏ, ਪੱਕਾ ਦੁੱਧ ਹੋਣਾ, ਛੰਨਾ ਛੁੰਨਾ ਲਾ ਲੈਣਾ, ਵਿੱਚ ਹੀ ਉਹਦੇ ਮਲਾਈ ਪਾ ਲੈਣੀ ਤੇ ਨਾਲ ਹੀ ਗੁੜ ਖਾਈ ਜਾਣਾ। ਬਸ ਇੰਨੇ ਨੇ ਸਿਹਤ ਕਾਇਮ ਰਹਿੰਦੀ ਸੀ।
ਉਹ ਵੀ ਕਹਿੰਦੇ ਤੰਦਰੁਸਤ ਹੀ ਰਹੇ ਲਾਸਟ ਸਮੇਂ ਤੱਕ ਵੀ।
ਜਮਾਂ ਜੀ, ਇਹਨਾਂ ਦਾ ਤਾਂ ਜਮਾਂ। ਮੈਂ ਆਪ ਗੱਲਾਂ ਕਰਦਾ ਰਿਹਾ ਵੀ ਅੰਬ ਤੇਰਾ ਕੋਈ ਗੋਡਾ ਜਾਂ ਬਾਂਹ ਨਹੀਂ, ਮੇਰਾ ਡੱਕਾ ਹੀ ਨਹੀਂ ਦੁਖਦਾ, ਨਾ ਢੂਹੀ ਦੁਖਦੀ ਹੈ, ਤੇ ਪੈਰਾਂ ਭਾਰ ਬੈਠੀ ਰਹਿੰਦੀ ਸੀਗੀ ਜਮਾਂ ਆਰਾਮ ਨਾਲ। ਹੁਣ ਵੀ ਢਿੱਲੀ ਦਾ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਹਾਂ, ਐਡੀ ਸਿਹਤ ਵਧੀਆ ਸੀ ਇਹਨਾਂ ਦੀ।
ਹੋਰ ਵੀ ਨੇ ਸਾਡੇ ਨਾਲ ਭਾਈ ਸਾਹਿਬ। ਕੀ ਨਾਮ ਹੈ ਬਾਈ ਤੁਹਾਡਾ?
ਬਾਈ ਹਰਦੇਵ ਸਿੰਘ ਆ ਜੀ।
ਹਰਦੇਵ ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ, ਮਾਤਾ ਦੀ ਵਡੇਰੀ ਉਮਰ ਸੀ, ਇਹ ਵੀ ਦੱਸਿਆ ਜਾ ਰਿਹਾ ਵੀ ਪੂਰੇ ਤੰਦਰੁਸਤ ਸੀ ਇਹ ਲਾਸਟ ਸਮੇਂ ਤੱਕ ਵੀ।
ਹਾਂਜੀ, ਤੰਦਰੁਸਤ ਸੀਗੇ, ਅਸੀਂ ਵੀ ਗੁਆਂਢ ਸੀਗੇ, ਡੇਲੀ ਮਿਲਦੇ ਸੀ ਮਾਤਾ ਨੂੰ, ਸੁਭਾਅ ਦੇ ਬਹੁਤ ਚੰਗੇ ਸੀਗੇ। ਬਾਕੀ ਐਕਸਰਸਾਈਜ਼ ਸੀ ਜੋ ਵੀ ਇਹਨੇ ਆਪਦੇ ਹੱਥੀਂ ਕੰਮ ਕਰਦੇ ਸੀ। ਜਿੱਥੇ ਰਹਿੰਦੇ ਸੀ ਮਤਲਬ ਸਾਫ ਸੁਥਰਾ, ਗਲੀ 'ਚ ਵੀ ਝਾੜੂ ਮਾਰਨਾ, ਪਾਣੀ ਵੀ ਆਪਦਾ ਸੂਏ ਤੋਂ ਲੈ ਕੇ ਆਉਣਾ, ਤੁਰਦੇ ਫਿਰਦੇ ਸੀਗੇ ਜੀ ਬਹੁਤ। ਖਾਣ ਪੀਣ ਦਾ ਬਹੁਤ ਕੰਟਰੋਲ ਸੀ, ਬਹੁਤ ਹਿਸਾਬ ਨਾਲ ਖਾਂਦੇ ਸੀ ਜੀ।
ਕੀ ਕਾਰਨ ਮੰਨਦੇ ਹੋ ਵੀ ਜਿਹੜਾ ਅੱਜ ਬਦਲਾਅ ਆਇਆ, ਆਪਾਂ ਨੌਜਵਾਨ ਪੀੜ੍ਹੀ ਕੋਲੇ ਜਿੰਨੀ ਤੇਜ਼ੀ ਨਾਲ ਆਪਾਂ ਸਾਰਾ ਕੁਝ ਕਰ ਰਹੇ ਹਾਂ, ਮੋਟਰਸਾਈਕਲ, ਵਹੀਕਲ, ਮੋਬਾਈਲ, ਉਮਰਾਂ ਘਟਦੀਆਂ ਜਾ ਰਹੀਆਂ?
ਹਾਂਜੀ, ਉਹ ਤਾਂ ਖਾਣ ਪੀਣ ਵੀ ਆਪਣਾ ਕੰਟਰੋਲ ਨਹੀਂ ਹੈ, ਬਾਕੀ ਐਕਸਰਸਾਈਜ਼ ਨਹੀਂ ਹੈ ਕੁਛ ਵੀ। ਜੇ ਆਪਾਂ ਥੋੜ੍ਹੀ ਦੂਰ ਜਾਣਾ ਤਾਂ ਵੀ ਮੋਟਰਸਾਈਕਲ 'ਤੇ ਜਾਂਦੇ ਹਾਂ ਜੀ। ਹੈਂ, ਜੋ ਪਹਿਲਾਂ ਵਾਲੇ ਬੰਦੇ ਉਹ ਸਭ ਹੱਥੀਂ ਕਰਦੇ ਸੀ, ਇਹੀ ਥੋੜ੍ਹਾ ਫਰਕ ਹੈ ਜੀ।
ਲੱਗਦਾ ਵੀ ਜਿਹੜੀ ਨੌਜਵਾਨ ਪੀੜ੍ਹੀ ਹੈ ਇਹਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ ਵੀ ਜੇ ਤੁਸੀਂ ਵਡੇਰੀ ਉਮਰ ਜੀਣੀ ਆ ਜਾਂ ਤੰਦਰੁਸਤ ਰਹਿਣਾ ਤਾਂ ਜ਼ਰੂਰ ਤੁਹਾਨੂੰ ਆਪਣੇ ਹੱਥੀਂ ਕੰਮ ਕਰਨਾ ਚਾਹੀਦਾ।
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ, ਬਿਲਕੁਲ ਇਹ ਤਾਂ ਕਰਨਾ ਚਾਹੀਦਾ ਜੀ। ਜੇ ਆਪਾਂ ਮਾੜਾ ਮੋਟਾ ਤੁਰਾਂਗੇ, ਐਕਸਰਸਾਈਜ਼ ਕਰਾਂਗੇ, ਫਿਰ ਹੀ ਉਮਰ ਵਧੂਗੀ, ਨਹੀਂ ਤੇ ਜੀ 60-65 ਲਾਸਟ ਹੀ ਹੈ ਜੀ।
ਹੋਰ ਵੀ ਸਾਡੇ ਪਰਿਵਾਰ ਦੇ ਮੈਂਬਰ ਵੀ ਨੇ। ਬਾਈ ਜੀ, ਕੀ ਨਾਮ ਹੈ?
ਕਾਲਾ ਸਿੰਘ ਜੀ।
ਬਜ਼ੁਰਗ ਮਾਤਾ ਕੀ ਲੱਗਦੇ ਸੀ ਤੁਹਾਡੇ?
ਦਾਦੀ ਸੀਗੀ।
ਕਿਵੇਂ ਦੇਖਦੇ ਹੋ ਲਾਸਟ ਸਮੇਂ ਤੱਕ ਜਿਵੇਂ ਸੁਣਨ ਚ ਆਇਆ ਵੀ ਉਹ ਤੰਦਰੁਸਤੀ ਰਹੇ ਆ, ਕੀ ਖਾਂਦੇ ਸੀ, ਕੀ ਰਾਜ਼ ਸੀ ਜਿਹੜੇ ਇੰਨੇ ਤੰਦਰੁਸਤ ਰਹੇ ਆ?
ਨਹੀਂ, ਉਹ ਪਹਿਲਾਂ ਹੀ ਦੱਸਦੇ ਰਹੇ ਜੀ ਵੀ ਅਸੀਂ ਛੋਲੇ, ਜੌਂ, ਬਾਜਰਾ, ਮੱਕੀ ਇਹ ਜਿਹਾ ਕੁਛ ਹੀ ਖਾਧਾ, ਕਿ ਕਣਕ ਕੁਣਕ ਤਾਂ ਕਦੇ ਖਾਧੀ ਨਹੀਂ ਸੀ ਉਹਨੇ। ਤੇ ਹੁਣ ਜਦੋਂ ਆਉਣ ਸਰਦੇ ਨੇ ਉਦੋਂ ਖਾਣ ਲੱਗ ਗਿਆ।
ਲਾਸਟ ਸਮੇਂ ਤੱਕ ਕਹਿੰਦੇ ਤੰਦਰੁਸਤੀ ਰਹੇ ਆ।
ਬਿਲਕੁਲ।
ਕੰਮ ਕੁਮ ਕਦੋਂ ਕਦੇ ਛੱਡ ਗਏ ਸੀ, ਮੰਜੇ ਤੇ ਪਏ ਸੀ ਕਿ ਤੁਰਦੇ ਫਿਰਦੇ ਸੀ?
ਨਹੀਂ, ਕੰਮ ਤਾਂ ਕਾਫੀ ਟਾਈਮ ਦਾ ਨਹੀਂ ਕਰਦੇ ਵੀ ਹੁਣ ਜੇ ਝਾੜੂ ਝੂੜੂ ਮਾਰਨਾ, ਸਾਡਾ ਵਿਹੜਾ ਬਹੁਤ ਇਸੇ ਨਹੁਰਾ ਹੈ, ਗਲੀ ਸਾਫ਼ ਕਰਨੀ, ਪਾਣੀ ਪੂਣੀ ਲੈ ਕੇ ਆਉਣਾ, ਆਪ ਹੀ ਲੈ ਕੇ ਆਉਂਦੇ ਖੁਦ ਹੀ। ਤੇ ਜਾਂ ਉਹਨਾਂ ਨੇ ਨਹਾਉਣਾ ਨੂਣਾ ਹੁੰਦਾ, ਲੱਸੀ ਨਹੀਂ ਨਹਾਉਣਾ, ਦੇਸੀ ਘਿਓ ਲਾਉਣਾ ਸਿਰ 'ਤੇ ਬਸ।
ਬੋਲ ਚਾਲ ਚ, ਦੰਦਾਂ ਦੁੰਦਾਂ ਚ ਕਿੰਨਾ ਕੁ ਫਰਕ ਪਿਆ?
ਦੰਦੇ ਪੂਰੇ ਕਾਇਮ ਸੀਗੇ ਜੀ, ਨਾ ਹੀ ਕੋਈ ਨਿਗਾਹ ਵਾਲੀ ਐਨਕ ਲੱਗੀ ਸੀ ਉਹਦੀ।
ਅੱਛਾ, ਨਿਗਾਹ ਵਾਲੀ ਐਨਕ ਵੀ ਨਹੀਂ ਸੀ ਲੱਗੀ।
ਨਹੀਂ ਲੱਗੀ।
ਲੱਗਦਾ ਜਿਵੇਂ ਤੁਹਾਡੇ ਪਿੰਡ 'ਚ ਵੀ ਦੱਸਿਆ ਜਾ ਰਿਹਾ, ਉਹ ਸੁਣਨ 'ਚ ਆਇਆ ਵੀ ਆਸੇ-ਪਾਸੇ ਵੀ ਕਈ ਪਿੰਡਾਂ 'ਚ ਪਤਾ ਲੱਗਿਆ ਵੀ ਇੰਨੀ ਬਜ਼ੁਰਗ ਮਾਤਾ ਕੋਈ ਹੈ ਨਹੀਂ।
ਨਹੀਂ, ਜਿਸੇ ਢੇਲਵਾਂ ਪਿੰਡ ਹੈ ਜੋਗਾਣਾ ਦਾ ਬੀਬੇ ਵਾਲਾ, ਤਕਰੀਬਨ ਕੋਈ ਹੈ ਨਹੀਂ ਸੀ ਨੇੜੇ ਨੇੜੇ ਪਿੰਡ 'ਚ।
ਨੌਜਵਾਨ ਪੀੜ੍ਹੀ ਹੈ ਜਿਹੜੀ ਅੱਜ ਦੀ, ਕੀ ਕਾਰਨ ਮੰਨਦੇ ਹੋ ਬਦਲਾਅ ਜਿਹੜਾ ਆਪਾਂ ਤਰੱਕੀ ਵਾਲੇ ਪਾਸੇ ਨੂੰ ਜਾ ਰਹੇ, ਦੂਸਰੇ ਪਾਸੇ ਉਮਰ ਜਿਹੜੀ ਘਟਦੀ ਜਾਂਦੀ ਹੈ, ਲੱਗਦਾ ਵੀ ਸਾਨੂੰ ਹੱਥੀਂ ਕੰਮ ਕਰਨੇ ਚਾਹੀਦੇ, ਜਿਹੜੇ ਖਾਣ ਪੀਣ ਆ ਫਾਸਟ ਫੂਡ ਦਾ, ਇਹ 'ਚ ਬਦਲਾਅ ਲਿਆਉਣਾ ਚਾਹੀਦਾ?
ਨਹੀਂ ਦੇਖੋ ਜੀ, ਪ੍ਰੈਕਟਿਸ ਤਾਂ ਕਰਨੀ ਚਾਹੀਦੀ, ਕੰਮ ਕਰਨਾ ਚਾਹੀਦਾ, ਹੱਥੀਂ ਕੰਮ ਕਰਨਾ ਚਾਹੀਦਾ, ਜ਼ਰੂਰੀ ਹੈ। ਪਹਿਲਾਂ ਪੱਠੇ ਪੁੱਠੇ ਲੋਕ ਹੱਥੀਂ ਕੁਤਰਦੇ ਸੀਗੇ, ਹੱਥੀਂ ਕੰਮ ਵੀ ਕਰਦੇ ਸੀਗੇ। ਵੈਸੇ ਹੁਣ ਖਾਣ ਪੀਣ ਦਾ ਇਸ ਤਰ੍ਹਾਂ ਹੀ ਕੋਈ ਬਰਗਰ, ਪੀਜ਼ੇ, ਨਿਊਡਲ ਵਗੈਰਾ, ਇਹਨਾਂ 'ਚ ਕੋਈ ਦਮ ਤਾਂ ਹੈ ਨਹੀਂ, ਕੈਮੀਕਲ ਇਕੱਠਾ ਹੋਇਆ ਰਿਹਾ।
ਉਹ ਤੰਦਰੁਸਤ ਰਹੇ ਲਾਸਟ ਟਾਈਮ ਤੱਕ।
ਇੱਕ ਤੁਹਾਨੂੰ ਪੁਰਾਣੇ ਪੈਸੇ ਦਿਖਾਉਣਾ ਸਾਨੂੰ ਉਹਨਾਂ ਦੇ, ਇਹ ਮੇਰੀ ਦਾਦੀ ਪੈਸੇ ਪੁਰਾਣੇ।
ਅੱਛਾ, ਇਹ ਉਹਨਾਂ ਦੇ ਮਾਤਾ ਜੀ ਦੇ ਨੇ। ਅੱਛਾ, ਉਹਨਾਂ ਕੋਲੇ ਰੱਖੇ ਹੋਏ ਸੀ ਇਹ।
ਇਕੱਠੇ ਕਰੀ ਜਾਂਦੀਆਂ ਸੀ। ਜਾਂ ਹੁੰਦਾ ਵੀ ਪੋਤੇ ਦੇ ਵਿਆਹ ਨੂੰ ਸੁੱਟਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਪੁਰਾਣੇ ਪੈਸੇ ਅੱਜ ਕੱਲ੍ਹ ਤਾਂ ਦੇਖਣ ਨੂੰ ਵੀ ਨਹੀਂ ਮਿਲਦੇ। ਅਸੀਂ ਵੀ ਕੋਈ ਇੱਕਾ ਦੁੱਕਾ ਹੀ ਦੇਖੇ ਆ ਤੇ ਆਮ ਦੇਖਣ ਨੂੰ ਨਹੀਂ ਮਿਲਦੇ। ਤੇ ਅਸੀਂ ਗੋਬਿੰਦਪੁਰਾ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਬਜ਼ੁਰਗ ਮਾਤਾ ਜਿਸ ਦੀ ਉਮਰ ਤਕਰੀਬਨ 125 ਸਾਲ ਦੇ ਕਰੀਬ ਪਹੁੰਚਣ ਵਾਲੀ ਸੀ ਤੇ ਪਰਿਵਾਰਕ ਮੈਂਬਰਾਂ ਨੇ ਤੇ ਪਿੰਡ ਵਾਸੀਆਂ ਨੇ ਦੱਸਿਆ ਵੀ ਉਹਦੀ ਜਿਹੜੀ ਸਿਹਤ ਆ ਤੰਦਰੁਸਤ ਸੀ। ਜ਼ਰੂਰ ਸਾਨੂੰ ਇਹਨਾਂ ਗੱਲਾਂ ਵੱਲੀ ਧਿਆਨ ਰੱਖਣਾ ਚਾਹੀਦਾ, ਖਾਣ ਪੀਣ ਵੱਲੀ ਅਤੇ ਕਸਰਤ ਵੱਲੀ ਜਾਂ ਆਪਾਂ ਕਹਿ ਦਈਏ ਐਕਸਰਸਾਈਜ਼ ਵੱਲੀ ਧਿਆਨ ਰੱਖਣਾ ਚਾਹੀਦਾ, ਤਾਂ ਕਿ ਜਿਹੜੀ ਉਮਰ ਆ ਸਾਡੀ ਜਿੰਨੀ ਵੀ ਭੋਗਣੀ ਹੋਵੇ ਉਹ ਵਧੀਆ ਤਰੀਕੇ ਨਾਲ ਭੋਗ ਸਕੀਏ, ਤਾਂ ਕਿ ਹਸਪਤਾਲ 'ਚ ਨਾ ਜਾਣਾ ਪਵੇ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।